ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਤੰਦਰੁਸਤ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਇਹ ਆਪਾਂ ਅੱਜ ਕਰ ਰਹੇ ਸੀ ਰਸੋਈ 'ਚ ਥੋੜੀ ਜਿਹੀ ਸਫਾਈ। ਇਹ ਕੱਪ ਸਾਫ਼ ਕਰ ਦਾਂਗੇ ਜੀ ਆਪਾਂ, ਗਰਦ ਬਹੁਤ ਆਉਂਦੀ ਹੈ ਜੇ ਇਹਨਾਂ ਦੇ ਕੱਪੜਾ ਨਹੀਂ ਮਾਰਦੇ ਆਪਾਂ ਦੋ ਤਿੰਨ ਦਿਨ, ਫਿਰ ਗਰਦ ਨਾਲ ਭਰ ਜਾਂਦੇ ਨੇ ਜੀ। ਸਾਰੇ ਸਾਫ਼ ਕਰ ਦਾਂਗੇ ਆਪਾਂ ਤੇ ਸਟੈਂਡ ਵੀ ਸਾਫ਼ ਕਰ ਲਾਂਗੇ ਨਾਲ ਨਾਲ। ਹੋਰ ਆਪਾਂ ਉਹ ਨਿੱਕੇ ਨਿੱਕੇ ਸੀਸੀਆਂ 'ਚ ਕੁਛ ਪਾ ਕੇ ਰੱਖਦੇ ਹਾਂ ਜੀ ਜਿਹੜਾ ਸਮਾਨ, ਉਹ ਵੀ ਸਾਫ਼ ਕਰਾਂਗੇ ਨਾਲ। ਟੋਕਰੀ ਸਾਰੀ ਸਾਫ਼ ਕਰ ਦਾਂਗੇ ਜੀ। ਅੱਜ ਕੁਕਿੰਗ ਦੀ ਵੀਡੀਓ ਨਹੀਂ ਬਣਾਈ ਕੋਈ ਆਪਾਂ, ਇਹੀ ਥੋੜੀ ਜਿਹੀ ਰਸੋਈ 'ਚ ਸਫਾਈ ਕਰਨੀ ਸੀ। ਇਹ ਹੁਣ ਆਪਾਂ ਸਾਫ਼ ਕਰਕੇ ਦੁਬਾਰੇ ਟੰਗ ਦੇਵਾਂਗੇ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਜਿਹੜੇ ਵੀਡੀਓ ਤੇ ਪਹਿਲੀ ਵਾਰੀ ਆਏ ਨੇ ਭੈਣ ਭਰਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਜਿਹੜੇ ਡੇਲੀ ਆਪਣੀ ਵੀਡੀਓ ਦੇਖਦੇ ਨੇ, ਸੋਹਣਾ ਜਿਹਾ ਕਮੈਂਟ ਕਰਦੇ ਨੇ ਪਿਆਰਾ ਜਿਹਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਹੁਣ ਇਹ ਸੀਸੀਆਂ ਵੀ ਸਾਫ਼ ਕਰ ਲਾਂਗੇ ਆਪਾਂ। ਇਹਨਾਂ ਦੇ ਵਿੱਚ ਕਾਲੀ ਮਿਰਚ ਤੇ ਲੂਣ ਪਾ ਕੇ ਰੱਖ ਲੈਂਦੇ ਆਪਾਂ ਦਹੀਂ 'ਚ ਪਾਉਣ ਲਈ। ਇਹ ਨਾਲ ਹੋਰ ਸੀਸੀਆਂ ਨੇ ਕਈ, ਸਾਰਿਆਂ ਤੇ ਕੱਪੜਾ ਫੇਰ ਦਾਂਗੇ। ਇਹਦੇ ਵਿੱਚ ਕਾਲਾ ਲੂਣ ਪਾ ਕੇ ਰੱਖਦੇ ਹੁੰਦੇ ਆ ਜੀ ਆਪਾਂ। ਪਲਾਸਟਿਕ ਦੇ ਡੱਬਿਆਂ 'ਚ ਲੂਣ ਨਹੀਂ ਪਾਉਣਾ ਚਾਹੀਦਾ, ਪਲਾਸਟਿਕ ਲੂਣ ਨਾਲ ਖੁਰਦਾ ਰਹਿੰਦਾ ਜੀ, ਜਿਹੜਾ ਆਪਣੇ ਅੰਦਰ ਜਾਂਦਾ ਫਿਰ ਨੁਕਸਾਨ ਕਰਦਾ। ਇਹ 'ਚ ਕਾਲਾ ਲੂਣ ਪਾ ਕੇ ਰੱਖ ਲੈਂਦੇ ਛੋਟੀ 'ਚ, ਅਤੇ ਉਹ ਵੱਡੀ 'ਚ ਸਿੰਪਲ ਲੂਣ ਪਾ ਕੇ ਰੱਖ ਲੈਂਦੇ ਹਾਂ ਜੀ ਆਪਾਂ। ਇਹ ਢੱਕਣ ਮੈਂ ਦਿਖਾ ਰਹੀ ਹਾਂ ਜੀ ਜਿਹੜਾ, ਇਹ ਦੋ ਵਾਰੀ ਟੁੱਟ ਗਿਆ ਮੇਰੇ ਤੋਂ। ਕਈ ਵਾਰੀ ਜਲਦੀ ਹੁੰਦੀ ਆ ਕੰਮ ਕਰਨ ਦੀ, ਹੱਥ 'ਚੋਂ ਡਿੱਗ ਜਾਂਦਾ, ਪੱਥਰ ਲੱਗਿਆ ਹੋਣ ਕਰਕੇ ਜੀ ਟੁੱਟ ਗਿਆ ਉਹ ਦੋ ਵਾਰੀ। ਫਿਰ ਜੋੜਿਆ ਹੋਇਆ ਆਪਣਾ ਉਹ ਫੈਵੀਕੁੱਕ ਨਾਲ। ਇਹ ਟੋਕਰੀ ਸਾਫ਼ ਕਰ ਦਾਂਗੇ ਜੀ। ਪਹਿਲਾਂ ਆਪਾਂ ਗਿੱਲਾ ਕੱਪੜਾ ਫੇਰ ਦਾਂਗੇ, ਉੱਪਰ ਦੀ ਸੁੱਕਾ ਫੇਰ ਦਾਂਗੇ, ਸਾਫ਼ ਹੋ ਜੂਗੀ। ਦੀਵਾਲੀ ਵੇਲੇ ਚੰਗੀ ਤਰ੍ਹਾਂ ਸਫਾਈ ਕਰਾਂਗੇ ਜੀ। ਹੁਣ ਦੀਵਾਲੀ ਵੀ ਨੇੜੇ ਆ, ਥੋੜ੍ਹੇ ਚਿਰ ਨੂੰ ਸਫਾਈਆਂ ਸ਼ੁਰੂ ਹੋ ਜਾਣਗੀਆਂ। ਹਜੇ ਆਪਾਂ ਥੋੜ੍ਹੀ ਹੀ ਕਰੀ ਹੈ ਜੀ। ਗਰਦ ਵੱਧ ਆਉਂਦੀ ਹੈ ਜੀ। ਕੁਛ ਤਾਂ ਆਪਣੇ ਕੋਲ ਰੋਡ ਲੰਘਦੇ ਨੇ ਜੀ ਆਲੇ ਦੁਆਲੇ, ਅਤੇ ਇੱਕ ਘਰ ਖੇਤਾਂ 'ਚ ਹੈ, ਉਹਦੇ ਕਰਕੇ ਗਰਦ ਬਹੁਤ ਆਉਂਦੀ ਹੈ ਜੀ।
ਲੀਰ ਫੇਰ ਕੇ ਚੀਜ਼ਾਂ ਸਾਫ਼ ਰਹਿੰਦੀਆਂ ਨੇ ਜੀ, ਫੇਰ ਇਹ ਸੋਹਣੀਆਂ ਲੱਗਦੀਆਂ ਨੇ ਪਈਆਂ। ਗਰਦ ਨਾਲ ਭਰਿਆ ਸਮਾਨ ਤਾਂ ਸੋਹਣਾ ਵੀ ਨਹੀਂ ਲੱਗਦਾ ਪਿਆ। ਜਿੰਨਾ ਕੁ ਹੁੰਦਾ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਕਰ ਲੈਂਦੇ ਹੁੰਦੇ ਹਾਂ ਟਾਈਮ ਕੱਢ ਕੇ ਵਿੱਚ ਦੀ। ਇਹ ਫੁੱਲ ਆਪਾਂ ਧੋ ਕੇ ਧਰਾਂਗੇ ਜੀ ਬਾਅਦ 'ਚ, ਇਹਨਾਂ ਨੂੰ ਸਾਈਡ 'ਤੇ ਰੱਖ ਦਿੱਤਾ। ਗਰਦ ਨਾਲ ਫਿੱਕੇ ਜਿਹੇ ਹੋਏ ਪਏ ਸੀਗੇ ਜੀ। ਮਹੀਨਾ ਸਾਰਾ ਹੋ ਗਿਆ ਇਹਨਾਂ ਨੂੰ ਧੋਤਿਆਂ ਨੂੰ। ਝਾੜ ਤਾਂ ਦਿੰਦੇ ਹਾਂ, ਪਰ ਧੋ ਕੇ ਸਾਫ਼ ਹੁੰਦੇ ਨੇ ਚੰਗੀ ਤਰ੍ਹਾਂ। ਇਹ ਟਾਕੀ ਚੋਂ ਵੀ ਸਾਫ਼ ਕਰ ਦਾਂਗੇ ਜੀ, ਲੀਰ ਫੇਰ ਦਾਂਗੇ। ਫੁੱਲ ਚੱਕੇ ਨੇ ਜਿੱਥੋਂ ਆਪਾਂ ਇੱਥੋਂ ਸਾਫ਼ ਕਰ ਲਈ ਸੈਲਫ ਆਪਾਂ, ਤੇ ਸਮਾਨ ਉੱਥੇ ਫੇਰ ਸੈੱਟ ਕਰ ਦਾਂਗੇ। ਇਹ ਡੇਲੀ ਜਦੋਂ ਆਪਾਂ ਸੈਲਫ ਸਾਫ਼ ਕਰਨੀ ਹੁੰਦੀ ਹੈ ਜੀ, ਫਿਰ ਛੋਟੀਆਂ ਸੀਸੀਆਂ ਕੱਲੀ ਕੱਲੀ ਚੱਕਣੀ ਔਖੀ ਹੁੰਦੀ ਹੈ, ਤਾਂ ਕਰਕੇ ਆਪਾਂ ਟੋਕਰੀ ਜਿਹੀ 'ਚ ਪਾ ਕੇ ਰੱਖੀਆਂ ਹੋਈਆਂ ਨੇ। ਇਹ ਚਮਚੇ ਵਾਲੇ ਸਟੈਂਡ 'ਤੇ ਵੀ ਕੱਪੜਾ ਫੇਰ ਦਾਂਗੇ। ਥੋੜੀ ਜਿਹੀ ਗਰਦ ਪਈ ਹੋਈ ਸੀਗੀ ਜੀ ਇਹਦੇ ਉੱਤੇ ਵੀ।
ਇਹ ਮਸਾਲਾਦਾਨੀ ਵੀ ਆਪਾਂ ਸਾਫ਼ ਕਰ ਦਾਂਗੇ ਜੀ, ਸਾਰੀਆਂ ਸੀਸੀਆਂ ਤੇ ਕੱਪੜਾ ਫੇਰ ਦਾਂਗੇ। ਇਹਨਾਂ ਦੇ ਵਿੱਚ ਖੜੇ ਮਸਾਲੇ ਤੇ ਦੂਸਰੇ ਮਸਾਲੇ ਜੀ, ਜਿਵੇਂ ਗਰਮ ਮਸਾਲਾ ਵਗੈਰਾ, ਉਹ ਸਾਰੇ ਪਾ ਕੇ ਰੱਖ ਲੈਂਦੇ ਆਪਾਂ। ਤੇ ਇੱਧਰ ਕੌਲੀ 'ਚ ਆਪਾਂ ਕੱਢੀ ਸੀ ਜੀ, ਮੈਕਰੋਨੀ ਬਣਾਈ ਸੀ ਦੁਪਹਿਰੇ ਆਪਾਂ, ਥੋੜੀ ਜਿਹੀ ਪਈ ਸੀ, ਉਹ ਕੱਢ ਕੇ ਰੱਖ ਦਿੱਤੀ ਹੈ। ਤੇ ਸਾਰਿਆਂ ਤੇ ਲੀਰ ਫੇਰ ਦਾਂਗੇ ਜੀ, ਸਾਫ਼ ਹੋ ਜਾਂਦੀਆਂ ਨੇ ਚੰਗੀ ਤਰ੍ਹਾਂ। ਇਹ ਫੁੱਲ ਆਪਾਂ ਇਹਦੇ ਵਿੱਚੋਂ ਕੱਢ ਲਿਆ ਸੀ, ਧੋ ਕੇ ਪਾਵਾਂਗੇ ਫਿਰ ਸੁਕਾ ਕੇ। ਇਹ ਸਾਰੀ ਨੀਚੇ ਵਾਲੇ ਸਟੈਂਡ ਤੇ ਵੀ ਲੀਰ ਫੇਰ ਰਹੇ ਹਾਂ ਆਪਾਂ। ਮਾਈਕ੍ਰੋਵੇਵ ਤੇ ਵੀ ਲੀਰ ਫੇਰ ਦਾਂਗੇ ਜੀ ਤੇ ਉਹਦਾ ਕੱਪੜਾ ਝਾੜ ਕੇ ਵਿਛਾ ਦਾਂਗੇ ਦੁਬਾਰੇ। ਗਰਦ ਇਹਦੇ ਤੇ ਵੀ ਬਹੁਤ ਆ ਜਾਂਦੀ ਹੈ ਜੀ। ਜੇ ਪੰਜ ਚਾਰ ਦਿਨ ਨਾ ਸਾਫ਼ ਕਰੀਏ ਜੀ, ਐਂ ਲੱਗਦਾ ਵੀ ਜਿਵੇਂ ਬਹੁਤ ਚਿਰ ਹੋ ਗਿਆ ਹੁੰਦਾ ਸਾਫ਼ ਕਰੇ ਨੂੰ। ਸੁੱਕੀ ਲੀਰੇ ਫੇਰੀ ਹੈ ਜੀ ਇਹਦੇ ਉੱਤੇ ਆਪਾਂ। ਗਰਦ ਸੀਗੀ ਥੋੜੀ ਬਹੁਤ, ਕੁਛ ਹੋਰ ਤਾਂ ਨਹੀਂ ਲੱਗਿਆ ਹੋਇਆ ਸੀ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵੀਡੀਓ ਤੇ ਆਉਣ ਲਈ ਤੇ ਵੀਡੀਓ ਫੁੱਲ ਵਾਚ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਅੱਗੇ ਵਧ ਸਕਦੇ ਹਾਂ ਜੀ ਆਪਾਂ। ਸਪੋਰਟ ਵੱਧ ਤੋਂ ਵੱਧ ਕਰਿਆ ਕਰੋ। ਇਹ ਤਲਕੇ ਜੇ ਖਾਣ ਵਾਲੇ ਲਿਆ ਕੇ ਰੱਖੇ ਹੋਏ ਸੀਗੇ ਜੀ ਪੈਕਟ 'ਚ, ਅੱਧੇ ਬਣਾਏ ਸੀ ਮੈਂ, ਪਰ ਵਧੀਆ ਨਹੀਂ ਲੱਗੇ ਇਹ, ਥੋੜ੍ਹੇ ਜਿਹੇ ਸਖਤ ਸੀਗੇ ਜੀ, ਇਹ ਚੀੜੇ ਜਿਹੇ ਬਣੇ ਨੇ, ਬੱਚਿਆਂ ਨੇ ਨਹੀਂ ਖਾਧੇ ਚੰਗੀ ਤਰ੍ਹਾਂ, ਬਾਕੀ ਦੇ ਉੱਥੇ ਪਏ ਨੇ। ਇੱਧਰ ਆਪਾਂ ਦੁੱਧ ਕੱਢ ਕੇ ਰੱਖ ਦੇਵਾਂਗੇ ਜੀ। ਅੱਧਾ ਘੰਟਾ ਪਹਿਲਾਂ ਫਰਿੱਜ 'ਚੋਂ ਕੱਢ ਕੇ ਰੱਖ ਦਿੰਦੇ ਹੁੰਦੇ ਹਾਂ, ਫਿਰ ਠਹਿਰ ਕੇ ਉਬਾਲੀ ਦੇਵਾਂਗੇ। ਇਹਨੂੰ ਕੱਢ ਕੇ ਬਾਹਰ ਓਨੇ ਟਾਈਮ 'ਚ ਆਪਾਂ ਧਾਰਾਂ ਚੋ ਲਿਆਵਾਂਗੇ, ਆ ਕੇ ਗਰਮ ਕਰਾਂਗੇ ਜੀ, ਇਹਨੂੰ ਉਬਾਲੀ ਦੇਵਾਂਗੇ, ਨਾਲੇ ਕੋਲੇ ਕੱਢ ਕੇ ਫਿਰ ਹੋਰ ਕੰਮ ਕਰ ਲਾਂਗੇ। ਠੰਡਾ ਜ਼ਿਆਦਾ ਹੁੰਦਾ ਫਰਿੱਜ 'ਚੋਂ ਕੱਢਣ ਕਰਕੇ, ਪਹਿਲਾਂ ਕੱਢ ਦਿੰਦੇ ਹੁੰਦੇ ਆਪਾਂ ਬਾਹਰ ਇਹਨੂੰ। ਥੋੜ੍ਹਾ ਜਿਹਾ ਨਾਲ ਪਾ ਦਿੱਤਾ ਪਾਣੀ। ਘਰ ਦਾ ਦੁੱਧ ਗਾੜ੍ਹਾ ਹੁੰਦਾ ਜੀ, ਭਾਂਡੇ 'ਚ ਥੱਲੇ ਲੱਗ ਜਾਂਦਾ, ਫਿਰ ਸਮੈਲ ਆਉਣ ਲੱਗ ਜਾਂਦੀ ਹੈ। ਇਹ ਪਾ ਲਿਆ ਜੀ ਬਾਲਟੀਆਂ 'ਚ ਪਾਣੀ।